ਪਾਣੀ ਨਹੀਂ ਹੈਗਾ ਜੀ ਸਾਡੇ। ਅਸੀਂ ਕਦੇ ਕਿਤੇ ਜਾਂਦੇ ਹਾਂ, ਕਦੇ ਭਰਾਜ ਕੋਲ ਜਾਂਦੇ ਹਾਂ, ਕਦੇ ਅਸੀਂ ਉੱਥੇ ਜਾਂਦੇ ਜਿੱਥੋਂ ਪਾਣੀ ਆਉਂਦਾ ਗਾ। ਉੱਥੋਂ ਕਹਿ ਦਿੰਦੇ ਨੇ ਚਲੋ ਤੁਸੀਂ, ਪਾਣੀ ਆ ਗਿਆ। ਅਸੀਂ ਟੈਂਕਾਂ ਤੋਂ ਪਾਣੀ ਪੀਂਦੇ ਹਾਂ, ਜਮੀ ਗੰਦਾ ਪਾਣੀ ਆ ਸਾਡਾ। ਸਾਨੂੰ ਬਿਮਾਰੀਆਂ ਲੱਗ ਜਾਣਗੀਆਂ, ਟੱਟੀਆਂ ਉਲਟੀਆਂ ਬੱਚਿਆਂ ਨੂੰ ਲੱਗੀਆਂ ਪਈਆਂ ਨੇ। ਹੈ ਦੱਸ, ਇਹ ਕੋਈ ਗੱਲਾਂ ਚੋਂ ਗੱਲਾਂ ਨੇ ਸਰਕਾਰ ਦੀਆਂ? ਸਾਨੂੰ ਪਾਣੀ ਤੋਂ, ਅਸੀਂ ਕਿਹੜਾ ਕੋਈ ਨੌਕਰੀ ਮੰਗਦੇ, ਸਾਨੂੰ ਤਾਂ ਪਾਣੀ ਦੀ ਉਹ ਜ਼ਰੂਰਤ ਆ ਗਈ। ਸਾਨੂੰ ਪਾਣੀ ਦੇਣਾ ਚਾਹੀਦਾ ਸਰਕਾਰ ਨੂੰ। ਆਏ 2 ਸਾਲ ਹੋ ਗਏ ਸਾਨੂੰ ਪਰੇਸ਼ਾਨ ਹੁੰਦਿਆਂ ਨੂੰ, 2 ਸਾਲ ਨਾ ਹੋ ਗਏ ਵੀ ਕੋਈ ਸਾਨੂੰ ਪਾਣੀ ਦੀ ਸਹੂਲਤ ਨਹੀਂ ਹੈਗੀ।
ਕਿੰਨੇ ਦਿਨ ਹੋ ਗਏ?
2 ਸਾਲ ਹੋ ਗਏ ਜੀ। ਆਹੀ ਦਿਨਾਂ ਚ ਆ ਕੇ ਸਾਨੂੰ ਤੰਗ ਕਰਦੇ ਨੇਗੇ। ਅੱਜ ਪੰਜਵਾਂ ਮਹੀਨਾ ਚੱਲਿਆ ਹੈ ਤਾਂ ਛੇਵਾਂ ਆਉਣ ਵਾਲਾ। 20-25 ਦਿਨ ਹੋ ਗਏ ਜੀ, ਸਾਨੂੰ ਪਾਣੀ ਆਇਆ ਨਹੀਂ ਹੈਗਾ। ਜਮੀ ਪਾਣੀ ਨਹੀਂ ਆ ਰਿਹਾ ਹੈਗਾ। ਜਾ ਕੇ ਦੇਖ ਲਓ, ਸਾਡੇ ਭਾਂਡੇ ਸਭ ਖਾਲੀ ਪਏ ਨੇਗੇ। ਆ ਟੈਂਕ ਆਏ ਨੇਗੇ, ਟੈਂਕਾਂ 'ਚ ਦੱਸੋ ਅਸੀਂ ਪੀਏ ਕਿ ਨਹਾਈਏ ਕਿ ਅਸੀਂ ਕੀ ਕਰੀਏ? ਬਹੁਤ ਜ਼ਿਆਦਾ ਪਰੇਸ਼ਾਨੀ ਹੈ ਸਾਨੂੰ।
ਮੈਂ ਚੀਕੇ ਤੋਂ ਆ ਰਹੀ ਹਾਂ ਜੀ। ਸੁਣੋ, ਮੇਰਾ ਜਮਾਈ ਪੂਰਾ ਹੋ ਰਿਹਾ, 6 ਦਿਨ ਹੋ ਗਏ। ਅਸੀਂ ਪਾਣੀ ਤੋਂ ਇੰਨਾ ਤਰਸਦੇ, ਫਿਰ ਸਾਨੂੰ ਮਿਨਿਸਟਰ ਨੂੰ ਵੋਟਾਂ ਪਾਉਣ ਦਾ ਕੀ ਹੱਕ ਆ ਸਾਡਾ? ਅਸੀਂ ਨਹੀਂ ਪਾਉਂਦੇ। ਇੱਕ ਇੱਥੇ ਧਰਮਸ਼ਾਲਾ ਵੀ ਜ਼ਰੂਰ ਹੋਣੇ ਚਾਹੀਦੇ। ਹੁਣ ਅਸੀਂ ਭੋਗ ਪਾਵਾਂਗੇ, ਅਸੀਂ ਧੱਕਾ ਬਸਤੀ 'ਚ ਜਾ ਕੇ ਪਾਵਾਂਗੇ। ਸਾਨੂੰ ਕਿੰਨੀ ਪ੍ਰੋਬਲਮ ਹੈ।
ਤੇ ਪਹਿਲੀ ਗੱਲ ਤਾਂ ਪਾਣੀ ਹੈ ਨਹੀਂ, ਬਾਕੀ ਤਾਂ ਬਾਅਦ ਜਾਓਗੇ ਤਾਂ।
ਨਹੀਂ ਜਾ ਰਹੇ ਹਾਂ ਜੀ, ਹਾਂ, ਤਾਂ ਹੀ ਜਾ ਰਹੇ ਆ।
ਦੂਸਰੇ ਮਹੱਲੇ ਜਾ ਕੇ ਭੋਗ ਪਾ ਰਹੇ ਨੇ ਪਾਣੀ ਤੋਂ ਬਿਨਾਂ।
ਦੂਜੇ ਮਹੱਲੇ ਜਾ ਰਹੇ ਸਾਨੂੰ ਵੋਟ ਪਾਉਣ। ਮੈਂ ਤਾਂ ਇਹਨਾਂ ਸਾਰਿਆਂ ਕਰੇ ਕਿਸੇ ਨੂੰ ਵੋਟ ਨਾ ਦਿਓ। ਕੀ ਜ਼ਰੂਰ ਆ ਵੋਟ ਪਾਉਣ ਦੀ? ਸਾਡੇ ਕੀ ਕਣਕ ਦੀਆਂ ਬੋਰੀਆਂ ਸੁੱਟਣਗੇ? ਉਹ ਸਰਕਾਰ ਦੇ ਰਿਹਾ, ਉਹ ਕਰ ਦੇਣਗੇ ਬੰਦ ਕੀ।
ਦੇਖੋ ਸਿੱਧੂ ਸਾਹਿਬ, ਗੱਲ ਇਹ ਹੈ ਵੀ ਅੱਜ 45 ਡਿਗਰੀ ਜਿਹੜਾ ਹੈਗਾ ਤਾਪਮਾਨ ਹੈ, ਸਾਰੀ ਦੁਨੀਆ ਜਾਣਦੀ ਹੈ। ਇਹ ਸ਼ਕੀਲ ਬਸਤੀ 'ਚ ਖੜੇ ਆ। ਕੁਝ ਦਿਨ ਪਹਿਲਾਂ ਗੰਗਾਰਾਮ ਬਸਤੀ ਸੀ, ਗੰਗਾਰਾਮ ਬਸਤੀ 'ਚ ਖੜੇ ਸੀਗੇ।
ਗੰਗਾਰਾਮ
ਉਹ ਪੀਣ ਵਾਲਾ ਪਾਣੀ, ਉਹ ਕੰਜਰਾ ਸ਼ਰਾਬੀਆ, ਤੈਨੂੰ ਸ਼ਰਾਬ ਤਾਂ ਸਸਤੀ ਵੇਚਣੀ ਧੂਰੀ 'ਚ ਯਾਦ ਆਉਂਦੀ ਹੈ, 180 ਦੀ ਬੋਤਲ ਵੇਚਦਾ ਆ। ਪਾਣੀ ਗਰੀਬਾਂ ਨੂੰ ਕੌਣ ਦੇਊਗਾ? ਇਸ ਤੋਂ ਵੱਧ ਇਸ ਸਰਕਾਰ ਦਾ ਭੈੜਾ ਚਿਹਰਾ ਹੋਰ ਹੋ ਕੀ ਸਕਦਾ? ਪੀਣ ਵਾਲਾ ਪਾਣੀ, 75 ਸਾਲ ਦੀ ਆਜ਼ਾਦੀ, ਹੁਣ ਤੱਕ ਕੰਜਰੋ ਤੁਸੀਂ ਜਿਹੜੇ ਹੈਗੇ ਆ 2 ਸਾਲਾਂ ਦੇ ਬੈਠੇ ਹੋ, ਆਮ ਆਦਮੀਆਂ ਦੇ ਜਿਹੜੇ ਕਲੇਮ ਕਰਦੇ ਹੋ, ਯਾਰ ਨਿਗਾਹ ਤਾਂ ਮਾਰ ਕੇ ਵੇਖੋ ਕੌਣ ਲੋਕ ਖੜੇ ਆ। ਆ ਪ੍ਰੈਗਨੈਂਟ ਕੁੜੀਆਂ ਆ, ਮਾਵਾਂ ਧੀਆਂ, ਇਹਨਾਂ ਦੇ ਕੋਲ ਪਾਣੀ ਘਰੇ ਪਿਆਉਣ ਨੂੰ ਨਹੀਂ। ਕਿਸੇ ਦੇ ਘਰੇ ਕੋਈ ਪ੍ਰਾਹੁਣਾ ਆਵੇ ਤਾਂ ਇਹਨਾਂ ਕੋਲ ਪਿਆਉਣ ਨੂੰ ਪਾਣੀ ਨਹੀਂ ਹੈ। ਆਪਦੇ ਪੀਣ ਨੂੰ ਉਹ ਤਾਂ ਪਿਆਊਗਾ ਕਿਸੇ ਨੂੰ ਕੋਈ? ਕੱਪੜੇ ਧੋਣ ਦਾ ਨਹੀਂ ਹੈਗਾ, ਕੋਈ ਹੋਰ ਬੱਚਿਆਂ ਦਾ ਜਿਹੜਾ ਕੋਈ ਸਾਫ ਸਫਾਈ ਦਾ ਨਹੀਂ ਹੈਗਾ। ਤੇ ਇਹ ਜਿਹੜਾ ਇਸ ਤੋਂ ਮੰਦਭਾਗੀ ਘਟਨਾ ਇਸ ਸਰਕਾਰ ਦੇ ਖਿਲਾਫ ਕੋਈ ਹੋ ਸਕਦੀ ਹੈ? ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਘਾਣ, ਕਦਰਾਂ ਕੀਮਤਾਂ ਜਿਹੜੀਆਂ ਕੋਈ ਬਚਦੀਆਂ ਇਸ ਦੁਨੀਆ ਤੇ, ਉਹਦਾ ਸਭ ਤੋਂ ਵੱਡਾ ਘਾਣ ਕਿੱਥੇ ਹੈ? ਰਾਜਧਾਨੀ 'ਚ। ਇਹ ਆਪ ਵਾਲਿਆਂ ਦੀ ਰਾਜਧਾਨੀ ਹੈ। ਉਹ ਕੰਜਰੋ, ਉਹ ਸ਼ਰਾਬੀਓ, ਬੇਸ਼ਰਮੋ, ਕੁਛ ਤਾਂ ਦੇਖ ਲਓ। ਆਹ ਲੋਕ ਤੁਹਾਡੇ ਸੱਥਰ ਵਿਛਾ ਕੇ ਬੈਠੇ ਤੁਹਾਡਾ। ਤੁਸੀਂ ਵੋਟਾਂ ਭਾਲਦੇ ਹੋ, ਤੁਹਾਡੇ ਤਾਂ ਜੁੱਤੀਆਂ ਦਾ ਵੀ ਜਿਹੜਾ ਤੁਸੀਂ ਕੱਚੇ ਹੋ। ਜੇ ਆਓ ਤਾਂ ਇੱਥੇ ਐਮਐਲਏ ਜਿਹੜੀ ਕੁੜੀ ਇੱਥੋਂ ਦੀ ਹੈ, ਉਹ ਸ਼ਰਮ ਕਰ ਮਾੜੀ ਮੋਟੀ, ਆਪਦੀਆਂ ਧੀਆਂ ਭੈਣਾਂ ਦਾ ਧਿਆਨ ਹੀ ਕਰ ਲਾ। ਤੂੰ ਠੱਗੀਆਂ ਮਾਰਦੀ ਫਿਰਦੀ ਹੈ, ਤੂੰ ਲੁਟੇਰੀ ਬਣੀ ਹੋਈ ਹੈ, ਤੂੰ ਕਰਪਸ਼ਨ ਕਰ ਰਹੀ ਸ਼ਰੇਆਮ, ਲੱਖਾਂ ਰੁਪਈਆ ਇਕੱਠਾ ਕਰ ਰਹੀ ਹੈ। ਸ਼ਰਮ ਕਰੋ ਕੁਛ। ਇੱਕ ਪਾਣੀ ਨੂੰ ਤੁਸੀਂ ਭੇਜ ਸਕਦੇ ਹੋ। ਔਰ ਪ੍ਰਸ਼ਾਸਨ ਨੂੰ ਮੈਂ ਕਹਿੰਦਾ, ਮਿਸਟਰ ਡੀਸੀ, ਧਿਆਨ ਕਰ ਰਹੇ, ਤੁਸੀਂ ਨੋਡਲ ਅਫਸਰ ਹੋ ਸਾਰੀ ਜ਼ਿੰਮੇਵਾਰੀਆਂ ਦੇ। ਆ ਜੇ ਘਰਾਂ ਦੇ ਵਿੱਚ ਤੇਰੇ ਰਾਜਸਥਾਨ ਨੂੰ ਬਿਲੋਂਗ ਕਰਦਾ, ਜੇ ਉੱਥੇ ਹੁੰਦਾ ਤਾਂ ਤੈਨੂੰ ਥੋੜੀ ਤਕਲੀਫ ਹੋਣੀ ਸੀ, ਕਿਉਂਕਿ ਤੁਹਾਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ ਹੈਗੀ, ਤੁਹਾਡੇ ਧੀਆਂ ਭੈਣ ਬੱਚੇ ਨਹੀਂ ਹੈਗੇ ਇਹ। ਇਸ ਕਰਕੇ ਇਨਸਾਨੀਅਤ ਦੇ ਨਾਤੇ ਮੈਂ ਤੁਹਾਨੂੰ ਵਾਰਨਿੰਗ ਦੇ ਰਿਹਾ ਸਾਰੇ ਪ੍ਰਸ਼ਾਸਨ ਨੂੰ ਔਰ ਇਸ ਕੰਜਰਾਂ ਦੀ ਸ਼ਰਾਬੀਆਂ ਦੀ ਸਰਕਾਰ ਨੂੰ, ਸ਼ਾਮ ਤੱਕ ਅੱਜ ਇੱਥੇ ਪਾਣੀ ਨਾ ਆਇਆ ਤੇ ਸਵੇਰੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਜਲੂਸ ਕੱਢਾਂਗੇ ਜਿਹੜਾ ਤੁਸੀਂ ਯਾਦ ਰੱਖੋਗੇ। ਵੋਟਾਂ ਵੋਟਾਂ ਰਹਿ ਗਈਆਂ ਪਾਸੇ, ਆਹ ਹਾਲਾਤ ਜਿਹੜੇ ਤੁਸੀਂ ਬਣਾਏ ਹੋਏ ਆ, ਇਹ ਤਾਂ ਡੁੱਬ ਕੇ ਮਰਨ ਵਾਲੀ ਗੱਲ ਹੈ। ਲਫ਼ਜ਼ ਨਹੀਂ ਮੇਰੇ ਕੋਲ ਹੋਰ ਹੈਗੇ ਤੁਹਾਡੇ ਵਾਸਤੇ ਮਾੜਾ ਕਹਿਣ ਵਾਸਤੇ। ਅੱਜ ਗਰੀਬ ਲੋਕ ਪਾਣੀ ਨੂੰ ਤਰਸਣ, ਉਹ ਕੰਜਰੋ ਸ਼ਰਾਬਾਂ ਤੁਸੀਂ ਪਿਆ ਪਿਆ ਕੇ ਮਾਰਨ ਲੱਗੇ ਹੋਏ ਦੁਨੀਆ ਨੂੰ। ਆ ਪਾਣੀ ਤਾਂ ਪਿਆ ਦਿਓ ਕਿਸੇ ਨੂੰ, ਇਦੋਂ ਵੱਡਾ ਸ਼ਰਾਬ ਕੋਈ ਨਹੀਂ। ਪਾਣੀ ਤਾਂ ਤੁਰੇ ਜਾਂਦੇ ਲੋਕ ਰਾਹੀਆਂ ਨੂੰ ਅਸੀਂ ਪੰਜਾਬੀ ਜਾਂ ਲੋਕ ਆਵਾਜ਼ਾਂ ਮਾਰ ਮਾਰ ਪਿਆਉਂਦੇ ਆ। ਤੇ ਅੱਜ ਬੇਸਿਕ ਜਿਹੜੀ ਇਸ ਤੋਂ ਵੱਡੀ ਕਿਹੜੀ ਲੋੜ ਹੈਗੀ ਕਿ ਅੱਜ ਉਹ ਜਿਹਨੂੰ ਰਾਜਧਾਨੀ ਤੁਸੀਂ ਕਹਿੰਦੇ, ਰਾਜਧਾਨੀ ਕਿਸ ਗੱਲਾਂ ਦੀ ਹੈ? ਲੋਕਾਂ ਨੂੰ ਭੁੱਖਿਆ ਮਾਰਨ ਦੀ, ਲੋਕਾਂ ਦੀਆਂ ਕਰਪਸ਼ਨਾਂ ਕਰਨ ਦੀ, ਆ ਜਿਹੜੀਆਂ ਬੇਸਿਕ ਜਿਹੜੀਆਂ ਪਾਣੀ ਦੀ ਸਹੂਲਤ ਨਾ ਹੋਵੇ ਪੀਣ ਵਾਲੇ ਦੀ, ਤਾਂ ਇਸ ਤੋਂ ਵੱਧ ਇਸ ਸਰਕਾਰ ਦੀ ਕੀ ਨਿਖੇਧੀ ਕੀਤੀ ਜਾ ਸਕਦੀ ਹੈ? ਅਸੀਂ ਆਮ ਤੌਰ ਤੇ ਪਿਛਲੀਆਂ ਸਰਕਾਰਾਂ ਨੂੰ ਬਹੁਤ ਕੁਝ ਭੰਡਦੇ ਆ, ਸਭ ਕੁਝ ਕਰਦੇ ਆ, ਪਰ ਇਸ ਮਾਮਲੇ ਦੇ ਵਿੱਚ ਆ ਜਿਹੜੇ ਕੈਂਡੀਡੇਟ ਤੁਰੇ ਫਿਰਦੇ ਆ ਪੰਜ ਹੋਰ ਠੱਗਾਂ ਦੇ, ਇਹ ਸ਼ਰਮ ਕਰਨ। ਇਹ ਉੱਥੇ ਵੀ ਨਹੀਂ ਆਏ ਸੀ ਜਿੱਥੇ ਪਾਣੀ ਦੀ ਪ੍ਰੋਬਲਮ ਸੀ, ਇਹ 25 ਲਾਸ਼ਾਂ ਤੇ ਵੀ ਨਹੀਂ ਆਏ ਸੀ। ਇਹ ਅੱਜ ਇੱਥੇ ਆਉਣ ਦੀ ਵੀ ਹਿੰਮਤ ਨਹੀਂ, ਕਿਉਂਕਿ ਇਹਨਾਂ ਕੋਲ ਸਵਾਲ ਹੈ। ਇਹ ਸਵਾਲ ਕਰਨਗੇ ਲੋਕ। ਤੁਹਾਡੇ 'ਚ ਹਿੰਮਤ ਹੈ ਤਾਂ ਆਓ। ਪੰਜਾਂ ਪਾਰਟੀਆਂ ਦੇ, ਕੰਜਰ ਪਾਰਟੀਆਂ ਦੇ, ਬਕਾਊ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਇੱਥੇ ਦੱਲੇ ਆਏ ਹੋਏ ਆ, ਦਲ ਬਦਲੂ ਵੀ, ਉਹ ਆ ਕੇ ਹਿੰਮਤ ਕਰਨ। ਜੇ ਉਹਨਾਂ ਕੋਲ ਪੱਲੇ ਕੁਝ ਹੈਗਾ ਤੇ ਇੱਥੇ ਆ ਕੇ ਫੇਸ ਕਰਨ ਇਹਨਾਂ ਗਰੀਬ ਲੋਕਾਂ ਨੂੰ। ਔਰ ਸ਼ਾਮ ਤੱਕ ਇੱਥੇ ਪਾਣੀ ਨਹੀਂ ਆਉਂਦਾ ਤਾਂ ਸਵੇਰੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਇਹ ਸਾਰੇ ਲੋਕ ਲੈ ਕੇ ਇਹਨਾਂ ਦਾ ਉਹ ਜਲੂਸ ਕੱਢਾਂਗੇ ਜਿਹੜਾ ਯਾਦ ਰੱਖਣਗੇ।